ਨਾਮ ਹੈ ਜੀ? ਆਂਟੀ ਜੀ, ਕੀ ਹੋਇਆ ਜੀ? ਕੀ ਨਾਮ ਹੈ ਆਂਟੀ ਜੀ ਤੁਹਾਡਾ?
ਆਸ਼ਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਇੱਥੇ ਆਈ ਸੀ ਕੁੜੀ ਰੋਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ। ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ। ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਤੇ ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਤੋੜ ਕੇ ਲੈ ਗਏ ਚੱਲ।
ਹੋ ਗਿਆ। ਹਾਂ, ਦੁਬਾਰਾ ਕਰੀ। ਇਹਨਾਂ ਤੋਂ ਬਾਅਦ ਚ ਨਿਕਲੂੰਗਾ। ਹੋ ਗਿਆ। ਹਾਂ, ਦੁਬਾਰਾ ਕਰੀ।
ਹਾਂ, 10 ਮਿੰਟ ਪਹਿਲਾਂ ਦੀ, 15 ਮਿੰਟ।
ਭਾਜੀ, ਏਦਾਂ ਗਰਮੀ ਬੜੀ ਆ, ਗਰਮੀ ਬੜੀ ਆ, ਤੁਸੀਂ ਉੱਥੇ ਚੱਲੋ। ਥਾਣੇ ਇਹਨਾਂ ਦੀ ਐਕਟਿਵਾ ਲੈ ਲਓ।
ਨਾਮ ਹੈ ਜੀ? ਆਂਟੀ ਜੀ, ਕੀ ਹੋਇਆ ਜੀ? ਕੀ ਨਾਮ ਹੈ ਆਂਟੀ ਜੀ ਤੁਹਾਡਾ?
ਆਸ਼ਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਇੱਥੇ ਆਈ ਸੀ ਕੁੜੀ ਰੋਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ। ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ। ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਤੇ ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਤੋੜ ਕੇ ਲੈ ਗਏ ਚੱਲ।
ਚੋਰ ਲੈ ਕੇ ਗਏ ਮਤਲਬ?
ਚੋਰ ਕੋਈ ਹੋ, ਮੈਨੂੰ ਹੁਣ ਕੀ ਪਤਾ।
ਭਾਈ ਜਿਹੜੇ ਨਸ਼ੇ ਕਰਦੇ।
ਆਂਟੀ, ਮੌਕੇ ਤੇ ਪੁਲਿਸ ਪਹੁੰਚ ਗਈ?
ਪਤਾ ਨਹੀਂ ਮੈਨੂੰ, ਮੈਂ ਤਾਂ ਹੁਣ ਆਏ ਕੁੜੀ, ਘੰਟਾ ਹੋ ਗਿਆ ਇੱਥੇ ਬੈਠ ਕਲਪਦੀ ਨੂੰ। ਉਹਨੂੰ ਪੁੱਛੋ ਹਨਾ।
ਕਿੰਨੇ ਕੁ ਤੋਲਿਆਂ ਦੀ ਚੈਨ ਹੈਗੀ ਹੈ ਜੀ ਤੁਹਾਡੀ?
ਤੋਲੇ ਦੀ ਆ।
ਕੰਪਲੇਂਟ ਲਿਖਾਤੀ ਆਂਟੀ ਜੀ?
ਆਏ ਹੁਣੇ ਆਏ ਆ ਬੱਚੇ।
ਚੱਲ ਆ ਜਾ।
ਜੀ ਭਾਜੀ, ਕੀ ਹੋਇਆ ਕੀ ਹੈ ਜੀ?
ਕੀ ਮਸਲਾ ਕੀ ਹੋਇਆ?
ਇਹ ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਹੀ ਸੀ। ਇੱਥੇ ਊਸਾ 'ਚ ਹੈਲਥ ਕਲੱਬ ਦੇ ਸਾਹਮਣੇ ਇੱਕ ਲੜਕਾ ਆਇਆ ਜਿਹਨੇ ਬਲੈਕ ਕੈਪ ਪਾਈ ਆ ਤੇ ਚੈੱਕਦਾਰ ਕਮੀਜ਼ ਆ, ਉਹ ਇਹਦੀ ਚੈਨੀ ਖੋਹ ਕੇ ਲੈ ਗਿਆ ਮੈਡਮ ਕੋਲ।
ਇਹ ਕਦੋਂ ਕੁ ਦੀ ਘਟਨਾ, ਕਦੋਂ ਕੁ ਦੀ?
ਇਹ ਤਕਰੀਬਨ 3:55।
ਤੇ ਕਿੱਧਰੋਂ ਆ ਰਿਹਾ ਸੀ ਲੜਕਾ ਤੇ ਕਿੱਧਰ ਨੂੰ ਗਿਆ?
ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਿਹਾ।
ਉਹ ਕਾਹਦੇ ਤੇ ਸੀ ਲੜਕਾ?
ਉਹ ਬਾਈਕ ਤੇ ਸੀ ਅੱਜ, ਮੋਟਰਸਾਈਕਲ ਤੇ।
ਕਿੰਨੇ, ਇਕੱਲਾ ਹੀ ਸੀ ਜਾਂ ਦੋ ਜਣੇ?
ਕੱਲਾ ਹੀ ਸੀ, ਕੱਲਾ ਹੀ।
ਇਕੱਲਾ ਹੀ।
ਕੱਲਾ ਹੀ।
ਫੜਿਆ ਗਿਆ ਜਾਂ ਉਹਦਾ ਪਿੱਛਾ ਕੀਤਾ ਜੀ?
ਨਹੀਂ, ਹੁਣ ਇਹ ਅਸੀਂ ਤੇ ਸਾਨੂੰ ਤਾਂ ਕੰਪਲੇਂਟ ਆਈ ਹੈ ਨਾ ਜੀ, ਸਾਨੂੰ ਕੰਪਲੇਂਟ ਆਈ ਆ, ਕੰਪਲੇਂਟ ਤੇ ਹੀ ਮੌਕੇ ਤੇ ਆਏ ਹਾਂ।
ਤੇ ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹੋ?
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ।
ਹਾਲੇ ਤੱਕ ਸਾਹਮਣੇ ਆਈ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਨਹੀਂ ਆਈ। ਇਹਨਾਂ ਦੇ ਦੱਸਣ ਮੁਤਾਬਕ ਉਹ ਹੁਲੀਆ ਇਹਨਾਂ ਦਾ ਨੋਟ ਕਰ ਲਿਆ, ਬਾਕੀ ਆਪਾਂ ਬਾਕੀ ਕੈਮਰੇ ਚੈੱਕ ਕਰ ਰਹੇ ਹਾਂ।